babushahi ਦੇਖ ਰਹੇ ਹੋ ਤੁਸੀਂ। ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਆਫਿਸ ਵਿਖੇ SGPC members ਦੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। HS Dhami ਜਿਹੜੇ SGPC ਦੇ ਪ੍ਰਧਾਨ ਨੇ, ਉਹ ਪਹੁੰਚ ਚੁੱਕੇ ਨੇ। ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਭੂੰਦੜ ਪਹੁੰਚ ਚੁੱਕੇ ਨੇ ਤੇ SGPC members ਜਿੰਨੇ ਵੀ ਨੇ, ਉਹਨਾਂ ਨੂੰ ਬੁਲਾਇਆ ਗਿਆ। ਇਸ ਮੀਟਿੰਗ ਦੇ ਵਿੱਚ ਡਿਸਕਸ਼ਨਸ ਹੋਣਗੀਆਂ। ਖਾਸ ਤੌਰ ਤੇ ਜਿਹੜੀਆਂ ਵੋਟਾਂ ਦਾ ਇਸ਼ੂ ਹੈਗਾ, ਕਈ ਬੋਗਸ ਵੋਟਾਂ ਅਕਾਲੀ ਦਲ ਦਾ ਕਹਿਣਾ ਕਿ ਬਣੀਆਂ ਨੇ, ਉਸ ਤੇ ਇਤਰਾਜ਼ ਜਿਹੜੇ ਨੇ ਅਕਾਲੀ ਦਲ ਨੂੰ, ਉਸ ਬਾਰੇ ਅੱਗੇ ਕੀ ਫੈਸਲਾ ਲੈਣਾ ਤੇ ਨਾਲ ਹੀ ਇਹਨਾਂ ਦਾ ਕਹਿਣਾ ਕਿ ਕਈ ਜੈਨੂਇਨ ਵੋਟਾਂ ਸੀਗੀਆਂ ਜਿਹੜੀਆਂ ਕੱਟੀਆਂ ਵੀ ਗਈਆਂ ਪਾਰਟੀ ਦੀਆਂ ਤੇ ਉਹਦੇ ਬਾਰੇ ਵੀ ਜਿਹੜੀ ਹੈਗੀ ਉਹ ਰਣਨੀਤੀ ਬਣਾਈ ਜਾਊਗੀ। ਸੋ ਬੜੀ ਇੱਕ ਅਹਿਮ ਮੀਟਿੰਗ ਹੈ। ਕੱਲ 21 ਜਨਵਰੀ ਨੂੰ ਇਹ ਮੀਟਿੰਗ ਪਹਿਲਾਂ ਰੱਖੀ ਗਈ ਸੀਗੀ, ਪਰ ਉਸ ਤੋਂ ਬਾਅਦ ਇਸ ਨੂੰ ਰੀਸ਼ਡਿਊਲ ਕਰਕੇ ਅੱਜ ਦਾ ਦਿਨ ਚੁਣਿਆ ਗਿਆ। ਅੱਜ ਜਿਹੜੀ ਮੀਟਿੰਗ ਹੈ ਉਹ ਸ਼ੁਰੂ ਲਗਭਗ ਹੋ ਚੁੱਕੀ ਹੈ ਤੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਆਪਣਾ ਰਿਜ਼ਾਈਨ ਸਬਮਿਟ ਕੀਤਾ ਸੀਗਾ, ਉਸ ਤੋਂ ਬਾਅਦ ਰੀਸੈਂਟਲੀ ਜਿਹੜੀ ਮੀਟਿੰਗ ਹੋਈ ਸੀ ਅਕਾਲੀ ਦਲ ਦੀ, ਉਸ ਦੇ ਵਿੱਚ ਰਿਜ਼ਾਈਨ ਵੀ ਉਹਨਾਂ ਦਾ ਐਕਸੈਪਟ ਕੀਤਾ ਗਿਆ ਤੇ ਅੱਜ ਉਹ SGPC ਦੀ ਜਿਹੜੀ ਇਹ ਮੈਂਬਰਸ ਦੀ ਮੀਟਿੰਗ ਹੈ, ਇਹ ਅਟੈਂਡ ਕਰਨ ਦੇ ਲਈ ਆਏ ਨੇ। ਸੋ ਜੋ ਵੀ ਅਪਡੇਟ ਹੋਊਗੀ ਇਸ ਮੀਟਿੰਗ ਨਾਲ ਜੁੜੀ ਹੋਈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ babushahi ਦੇ ਨਾਲ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।